ਵਾਹਿਗੁਰੂ ਸਾਹਿਬ ਜੀਓ। ਲਹਿਣੇ ਦੀ ਫੇਰਾਈਐ, ਨਾਨਕਾ ਦੋਹੀ ਖੱਟੀਐ। ਜੋਤ ਓਹਾ ਜੁਗਤ ਸਾਏ, ਸਹਿ ਕਾਇਆ ਫੇਰ ਪਲਟੀਐ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਦੂਜੇ ਪਾਤਸ਼ਾਹ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਪਾਵਨ ਗੁਰਗੱਦੀ ਪੁਰਬ ਦੇ ਸਬੰਧ ਵਿੱਚ ਗੁਰੂ ਚਰਨਾਂ ਵਿੱਚ ਜੁੜ ਕੇ ਪਾਵਨ ਬਾਣੀ ਰਹਿਰਾਸ ਸਾਹਿਬ ਜੀ ਦਾ ਪਾਠ ਸਰਵਣ ਕੀਤਾ। ਸਾਧ ਸੰਗਤ ਜਿੱਥੇ ਬੜੇ ਅਦਬ ਦੇ ਨਾਲ ਆਪਾਂ ਪਾਠ ਦੇ ਵਿੱਚ ਹਾਜ਼ਰੀ ਲਵਾਈ ਹੈ, ਉੱਥੇ ਚੰਦ ਕੁ ਮਿੰਟ ਸਤਿਗੁਰਾਂ ਦੇ ਪੁਰਬ ਦੇ ਸਬੰਧ ਦੇ ਵਿੱਚ ਵਿਚਾਰਾਂ ਦੇ ਵਿੱਚ ਵੀ ਜੁੜਨ ਦਾ ਯਤਨ ਕਰਨਾ ਹੈ। ਗੁਰਗੱਦੀ ਪੁਰਬ ਹੈ ਤੇ ਕੋਸ਼ਿਸ਼ ਕਰਨੀ ਹੈ ਕਿ ਸਾਹਿਬ ਜੀ ਦੇ ਪਾਵਨ ਪੁਰਬ ਦੇ ਸਬੰਧ ਵਿੱਚ ਹੀ ਕੁਝ ਕੁ ਵਿਚਾਰ ਆਪ ਸੰਗਤ ਨਾਲ ਸਾਂਝੇ ਕਰ ਸਕਾਂ। ਸੋ ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਚਰਨਾਂ 'ਚ ਝੁਕਾਈਏ ਸੀਸ, ਲਵਾਈਏ ਹਾਜ਼ਰੀ, ਦਸਮ ਪਿਤਾ ਜੀ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਸਾਰੇ ਪਿਆਰ ਸਤਿਕਾਰ ਨਾਲ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਵਡਿਆਈ ਕੀਤੀ ਹੈ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਭੱਟ ਸਾਹਿਬਾਨਾਂ ਨੇ ਤੇ ਗੁਰੂ ਘਰ ਦੇ ਰਬਾਬੀ ਭਾਈ ਸੱਤਾ ਜੀ ਅਤੇ ਬਲਵੰਡ ਜੀ ਉਹਨਾਂ ਨੇ। ਭਾਈ ਸੱਤਾ ਬਲਵੰਡ ਜੀ ਕਹਿ ਰਹੇ ਨੇ, ਕਹਿੰਦੇ ਕਿ ਹੇ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ, ਤੁਹਾਡੇ ਉੱਤੇ ਉਸ ਮਾਲਕ ਵੱਲੋਂ ਨਾਮ ਰੂਪੀ ਅੰਮ੍ਰਿਤ ਦੀ ਵਰਖਾ ਹੋ ਰਹੀ ਹੈ ਤੇ ਜਦੋਂ ਤੁਸੀਂ ਖੁਦ ਨਾਮ ਰਸ ਦੇ ਵਿੱਚ ਭਿੱਜ ਗਏ, ਉਸ ਭਿੱਜੇ ਹੋਏ ਹਿਰਦੇ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਐਸਾ ਚੇਂਜ ਆਇਆ, ਐਸੀ ਗੁਰੂ ਨਾਨਕ ਦੀ ਰਹਿਮਤ ਤੁਹਾਡੇ ਉੱਤੇ ਵਰਤੀ ਕਿ ਹੁਣ ਜੇਕਰ ਕੋਈ ਭਾਵਨਾ ਦੇ ਨਾਲ ਤੁਹਾਡੇ ਦੀਦਾਰ ਕਰ ਲਵੇ ਤੇ ਤੁਸੀਂ ਰਹਿਮਤ ਕਰਕੇ ਉਸ ਦੇ ਅੰਦਰੋਂ ਜਨਮਾਂ ਜਨਮਾਂ ਦੀ ਮੈਲ ਕੱਟ ਦਿੰਦੇ ਹੋ। ਬਚਨ ਆਪ ਸੰਗਤ ਨੇ ਸਰਵਣ ਕੀਤਾ, ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਜਿਨ੍ਹਾਂ ਨੇ ਵੀ ਭਾਵਨਾ ਦੇ ਨਾਲ ਸਤਿਗੁਰਾਂ ਦੇ ਦੀਦਾਰ ਕੀਤੇ, ਸਤਿਗੁਰੂ ਜੀ ਤੁਸੀਂ ਰਹਿਮਤ ਕਰਕੇ ਜਨਮਾਂ ਦੀ ਮੈਲ ਦੂਰ ਕਰ ਦਿੱਤੀ। ਭੱਟ ਸਾਹਿਬਾਨਾਂ ਨੂੰ ਪੜ੍ਹੋ ਤੇ ਭੱਟ ਸਾਹਿਬਾਨ ਕਹਿੰਦੇ ਨੇ, ਕਹਿੰਦੇ ਉਸ ਮਾਲਕ ਦੀ ਰਹਿਮਤ ਵਰਤੀ, ਸੋਈ ਪੁਰਖ ਧੰਨ ਕਰਤਾ ਕਾਰਨ ਕਰਤਾਰ ਕਰਨ ਸਮਰੱਥੋ, ਸਤਿਗੁਰੂ ਧੰਨ ਨਾਨਕ ਮਸਤਕ ਤੁਮ ਧਰਿਓ ਜਿਨ ਹੱਥੋ। ਕਹਿੰਦੇ ਤੁਹਾਡੇ ਉੱਤੇ ਜੇ ਇਹ ਰਹਿਮਤ ਵਾਪਰੀ ਹੈ ਨਾ ਕਿ ਜੇ ਭਾਵਨਾ ਦੇ ਨਾਲ ਤੁਹਾਡੇ ਦੀਦਾਰ ਕੋਈ ਕਰੇ ਤੇ ਤੁਸੀਂ ਜਨਮਾਂ ਦੀ ਮੈਲ ਦੂਰ ਕਰ ਦਿੰਦੇ ਹੋ, ਤੇ ਇਹਦਾ ਰੀਜ਼ਨ ਇਹ ਹੋਇਆ ਏ, ਇਸ ਅਵਸਥਾ ਦੀ ਪ੍ਰਾਪਤੀ ਤੁਹਾਨੂੰ ਤਾਂ ਹੋਈ ਹੈ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਤੁਹਾਡੇ ਮੱਥੇ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ। ਗੁਰੂ ਦੀ ਰਹਿਮਤ ਤੁਹਾਡੇ ਉੱਤੇ ਵਾਪਰੀ ਹੈ ਤੇ ਤੁਹਾਡੇ ਜੀਵਨ ਦੇ ਵਿੱਚ ਇੰਨਾ ਚੇਂਜ ਆ ਗਿਆ। ਤੇ ਸੱਚ ਜਾਣਿਓ ਸਾਧ ਸੰਗਤ, ਜੇਕਰ ਇਹ ਜਾਚ ਸਿੱਖਣੀ ਹੋਵੇ ਨਾ ਕਿ ਮੱਥਾ ਕਿਵੇਂ ਟੇਕਿਆ ਜਾਂਦਾ ਹੈ, ਤੇ ਫਿਰ ਗੁਰੂ ਅੰਗਦ ਸਾਹਿਬ ਜੀ ਦੇ ਕੋਲੋਂ ਜਾਂ ਭਾਈ ਲਹਿਣਾ ਜੀ ਦੇ ਕੋਲੋਂ ਆਪਾਂ ਇਹ ਜਾਚ ਸਿੱਖੀਏ। ਕਿਸ ਭਾਵਨਾ ਦੇ ਨਾਲ ਪਹਿਲੀ ਵਾਰ ਉਹਨਾਂ ਨੇ ਗੁਰੂ ਚਰਨਾਂ ਦੇ ਵਿੱਚ ਆਪਣਾ ਮਸਤਕ, ਆਪਣਾ ਸੀਸ ਰੱਖਿਆ ਹੋਏਗਾ ਕਿ ਜਦੋਂ ਉਹ ਟੇਕਿਆ ਹੋਇਆ ਮੱਥਾ ਉੱਪਰ ਉਠਾਇਆ ਏ ਤੇ ਗੁਰੂ ਨਾਨਕ ਦੀ ਨਜ਼ਰ ਦੇ ਨਾਲ ਉਹ ਸਰਸ਼ਾਰ ਹੋ ਗਏ। ਐਸੀ ਰਹਿਮਤ ਗੁਰੂ ਸਾਹਿਬ ਦੀ ਉਹਨਾਂ ਦੇ ਉੱਤੇ ਵਰਤੀ ਹੈ ਕਿ ਉਹਨਾਂ ਨੇ ਆਪਣੇ ਜੀਵਨ ਨੂੰ ਗੁਰੂ ਲੇਖੇ ਹੀ ਲਗਾ ਦਿੱਤਾ। ਵੈਸੇ ਨਾ ਗੁਰੂ ਅੰਗਦ ਸਾਹਿਬ ਮਹਾਰਾਜ ਜੇ ਗੁਰਗੱਦੀ ਪ੍ਰਾਪਤ ਕਰਦੇ ਨੇ, ਇਸ ਅਵਸਥਾ ਤੱਕ ਪਹੁੰਚਦੇ ਨੇ, ਗੁਰੂ ਨਾਨਕ ਸਾਹਿਬ ਦੀ ਨਜ਼ਰ ਦੇ ਵਿੱਚ ਪ੍ਰਵਾਨ ਹੁੰਦੇ ਨੇ ਨਾ, ਤੇ ਇਸ ਪੂਰੇ ਇਨਸੀਡੈਂਸ ਦੇ ਵਿੱਚ ਉਹਨਾਂ ਦੋ ਤਿੰਨ ਗੱਲਾਂ ਆਪਣੇ ਜੀਵਨ ਦੇ ਵਿੱਚ ਜ਼ਰੂਰ ਨੋਟ ਕਰਨ ਵਾਲੀਆਂ।
ਜਿਸ ਤਰ੍ਹਾਂ ਦਾ ਅੱਜ ਕੱਲ੍ਹ ਮਾਹੌਲ ਬਣਿਆ ਪਿਆ ਹੈ, ਉਹਦੇ ਵਿੱਚ ਕੀ ਹੈ ਕਿ ਹਰ ਇੱਕ ਇਨਸਾਨ ਸਟਰਗਲ ਕਰ ਰਿਹਾ ਹੈ, ਹਰ ਇੱਕ ਇਨਸਾਨ ਸਫਲ ਹੋਣਾ ਚਾਹ ਰਿਹਾ ਹੈ, ਸਕਸੈਸ ਵਾਸਤੇ ਉਹ ਦੌੜ ਕਰ ਰਿਹਾ ਹੈ, ਭੱਜ ਰਿਹਾ ਹੈ ਸਕਸੈਸ ਦੇ ਪਿੱਛੇ। ਮਨ ਦੀ ਇਹੀ ਭਾਵਨਾ ਹੈ ਕਿ ਕਿਵੇਂ ਨਾ ਕਿਵੇਂ ਜੋ ਮੈਂ ਕੰਮ ਕਰ ਰਿਹਾ, ਚਾਹੇ ਕੋਈ ਜੌਬ ਕਰ ਰਿਹਾ, ਚਾਹੇ ਕੋਈ ਬਿਜ਼ਨਸ ਕਰ ਰਿਹਾ, ਇਹਦੇ ਵਿੱਚ ਮੈਨੂੰ ਸਫਲਤਾ ਮਿਲੇ। ਤੇ ਸੱਚ ਜਾਣਿਓ, ਜੇ ਸਫਲਤਾ ਪ੍ਰਾਪਤ ਕਰਨੀ ਹੈ ਨਾ, ਤੇ ਫਿਰ ਦੋ ਕੁ ਗੱਲਾਂ ਸਾਨੂੰ ਆਪਣੇ ਜੀਵਨ ਦੇ ਵਿੱਚੋਂ ਮਾਈਨਸ ਕਰਨੀਆਂ ਪੈਣਗੀਆਂ। ਜੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਜੀਵਨ ਨੂੰ ਪੜ੍ਹੀਏ, ਵੈਸੇ ਗੱਲਾਂ ਤੇ ਬਹੁਤ ਨੇ ਧਾਰਨ ਕਰਨ ਨੂੰ, ਅਪਣਾਉਣ ਨੂੰ ਤੇ ਛੱਡਣ ਨੂੰ, ਪਰ ਜੇ ਮੋਟੇ ਤੌਰ ਤੇ ਸਮਝਣ ਦੀ ਕੋਸ਼ਿਸ਼ ਕਰੀਏ ਤੇ ਦੋ ਗੱਲਾਂ ਜੀਵਨ ਦੇ ਵਿੱਚੋਂ ਮਾਈਨਸ ਕਰ ਦਈਏ ਤੇ ਇੱਕ ਨੂੰ ਅਪਣਾ ਲਈਏ। ਮਾਈਨਸ ਕਿਹੜੀਆਂ ਕਰਨੀਆਂ? ਦੇਖੋ, ਜੇ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਨਜ਼ਰ ਦੇ ਵਿੱਚ ਪ੍ਰਵਾਨ ਹੋਏ ਨੇ ਨਾ, ਤੇ ਉਹਨਾਂ ਨੇ ਆਪਣੇ ਮਨ ਦੀ ਮੱਤ ਨੂੰ ਛੱਡ ਦਿੱਤਾ ਹੈ। ਪਹਿਲੀ ਗੱਲ, ਆਪਣੇ ਮਨ ਦੀ ਮੱਤ ਨੂੰ ਛੱਡ ਦਿੱਤਾ ਹੈ। ਦੂਜੀ ਗੱਲ, ਉਹਨਾਂ ਨੇ ਹਉਮੈ ਦਾ ਤਿਆਗ ਕਰ ਦਿੱਤਾ ਗੁਰੂ ਕਿਰਪਾ ਸਦਕਾ। ਮਨ ਦੀ ਮੱਤ ਨੂੰ ਛੱਡਣਾ ਹੈ ਤੇ ਹਉਮੈ ਦਾ ਤਿਆਗ ਕਰਨਾ ਹੈ। ਜਦੋਂ ਇਹ ਦੋਨੋਂ ਗੱਲਾਂ ਜੀਵਨ ਦੇ ਵਿੱਚੋਂ ਮਾਈਨਸ ਹੋ ਜਾਣਗੀਆਂ ਨਾ, ਤੇ ਫਿਰ ਤੀਜਾ ਗੁਣ ਜੀਵਨ ਦੇ ਵਿੱਚ ਧਾਰਨ ਕਰਨਾ ਹੈ। ਉਹ ਕੀ ਹੈ ਜੀ? ਉਹ ਹੈ ਆਗਿਆਕਾਰੀ ਹੋ ਜਾਣਾ, ਬੀ ਓਬੀਡੀਐਂਟ, ਆਗਿਆਕਾਰੀ ਹੋ ਜਾਣਾ। ਭਾਈ ਲਹਿਣਾ ਜੀ ਨੇ ਜਿਸ ਭਾਵਨਾ ਦੇ ਨਾਲ ਗੁਰੂ ਸਾਹਿਬ ਦੇ ਹੁਕਮ ਨੂੰ ਕਮਾਇਆ, ਉਹਨਾਂ ਨੇ ਆਪਣੀ ਮੱਤ ਨੂੰ ਤਿਆਗਿਆ ਹੈ, ਹਉਮੈ ਨੂੰ ਤਿਆਗਿਆ। ਕਿਉਂਕਿ ਜੇ ਕਾਸਟ ਸਿਸਟਮ ਦੇ ਅਕੋਰਡਿੰਗਲੀ ਦੇਖੀਏ ਤੇ ਭਾਈ ਲਹਿਣਾ ਜੀ ਵੀ ਖੱਤਰੀ ਕੁਲ ਦੇ ਵਿੱਚੋਂ ਨੇ, ਹਾਈ ਕਲਾਸ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹ ਸੇਵਾਵਾਂ ਕਰਵਾਈਆਂ ਨੇ ਭਾਈ ਲਹਿਣਾ ਜੀ ਦੇ ਕੋਲੋਂ, ਜਿਹੜੇ ਕੰਮ ਕਹਿ ਲਵਾਂ ਮੈਂ, ਵਰਡ ਯੂਜ਼ ਕਰ ਲਵਾਂ, ਜਿਹੜੇ ਕੰਮ ਲੋ ਕਾਸਟ ਵਾਲਿਆਂ ਦੇ ਸਮਝੇ ਜਾਂਦੇ ਸੀ। ਤੁਹਾਨੂੰ ਯਾਦ ਹੈ, ਤੁਸੀਂ ਸਾਖੀ ਸੁਣੀ ਹੈ, ਜਦੋਂ ਇੱਕ ਕਟੋਰਾ ਚਿੱਕੜ ਦੇ ਵਿੱਚ ਡਿੱਗ ਜਾਂਦਾ ਹੈ, ਗੁਰੂ ਨਾਨਕ ਸਾਹਿਬ ਆਪਣੇ ਪੁੱਤਰਾਂ ਨੂੰ ਕਹਿੰਦੇ ਨੇ, ਬਾਬਾ ਸ਼੍ਰੀ ਚੰਦ ਜੀ ਨੂੰ, ਬਾਬਾ ਲਖਮੀ ਦਾਸ ਨੂੰ ਕਹਿੰਦੇ ਨੇ ਕਿ ਪੁੱਤਰ ਜੀ, ਕਟੋਰਾ ਕੱਢੋ ਚਿੱਕੜ ਦੇ ਵਿੱਚੋਂ। ਤੇ ਉਹਨਾਂ ਦਾ ਜਵਾਬ ਕੀ ਹੈ? ਕਹਿੰਦੇ ਇਹ ਸਾਡਾ ਕੰਮ ਨਹੀਂ ਹੈ, ਇਹ ਤੇ ਸੇਵਕਾਂ ਦਾ ਕੰਮ, ਆਪੇ ਕਰਨਗੇ, ਉਹ ਕੱਢ ਲੈਣਗੇ। ਦੂਜੀ ਗੱਲ ਉਹਨਾਂ ਨੇ ਕਹੀ, ਕਹਿੰਦੇ ਕਟੋਰਿਆਂ ਦੀ ਕਮੀ ਥੋੜ੍ਹੀ ਹੈ ਘਰ ਦੇ ਵਿੱਚ, ਜੇ ਇੱਕ ਡਿੱਗ ਗਿਆ ਚਿੱਕੜ ਦੇ ਵਿੱਚ ਤੇ ਹੋਰ ਨਵਾਂ ਲੈ ਆਵਾਂਗੇ, ਵਾਧੂ ਕਟੋਰੇ ਪਏ ਨੇ, ਇਹਦੀ ਕੀ ਜ਼ਰੂਰਤ ਨਹੀਂ ਹੈ ਕੱਢਣ ਦੀ ਬਾਹਰ। ਪਰ ਉੱਥੇ ਸਵਾਲ ਕਟੋਰੇ ਦਾ ਨਹੀਂ ਹੈ ਕਿ ਸਤਿਗੁਰੂ ਜੀ ਕਟੋਰਾ ਬਾਹਰ ਕੱਢਣਾ ਚਾਹੁੰਦੇ ਨੇ, ਨਹੀਂ। ਉੱਥੇ ਸਵਾਲ ਇਹ ਹੈ, ਉੱਥੇ ਪ੍ਰੀਖਿਆ ਇਹ ਹੈ ਕਿ ਜਿਸ ਨੇ ਅੱਗੇ ਚੱਲ ਕੇ ਗੁਰੂ ਨਾਨਕ ਦੇ ਘਰ ਨੂੰ ਸੰਭਾਲਣਾ ਹੈ, ਕਿ ਉਹ ਇਸ ਕਾਬਲ ਹੈ ਕਿ ਜਿਹੜੇ ਕਾਰਜ, ਜਿਹੜੇ ਕੰਮ ਲੋ ਕਾਸਟ ਵਾਲਿਆਂ ਦੇ ਸਮਝੇ ਜਾਂਦੇ ਨੇ, ਜੇਕਰ ਉਹ ਕਰਨ ਨੂੰ ਕਿਹਾ ਜਾਵੇ ਤੇ ਕਰ ਸਕੇ, ਸਮਰੱਥਾ ਹੋਵੇ। ਭਾਈ ਲਹਿਣਾ ਜੀ ਨੂੰ ਹੁਕਮ ਹੋਇਆ ਤੇ ਭਾਈ ਲਹਿਣਾ ਜੀ ਨੇ ਇਹ ਨਹੀਂ ਕਿਹਾ ਕਿ ਸਤਿਗੁਰੂ ਜੀ ਮੈਂ ਨਵਾਂ ਕਟੋਰਾ ਲੈ ਆਉਣਾ। ਭਾਈ ਲਹਿਣਾ ਜੀ ਨੇ ਇਹ ਨਹੀਂ ਕਿਹਾ ਕਿ ਸਤਿਗੁਰੂ ਜੀ ਇਹ ਕੰਮ ਜਿਹੜਾ ਹੈ ਨਾ ਲੋ ਕਾਸਟ ਵਾਲਿਆਂ ਦਾ, ਇਹ ਵਰਡ ਨਹੀਂ ਯੂਜ਼ ਕੀਤੇ। ਗੁਰੂ ਨਾਨਕ ਸਾਹਿਬ ਨੇ ਹੁਕਮ ਕੀਤਾ, ਬਿਨਾਂ ਕਿਸੇ ਸਵਾਲ ਦੇ ਭਾਈ ਲਹਿਣਾ ਜੀ ਉਸ ਚਿੱਕੜ ਦੇ ਵਿੱਚ ਵੜਦੇ ਨੇ ਤੇ ਉਹ ਕਟੋਰਾ ਬਾਹਰ ਕੱਢ ਕੇ ਲੈ ਆਉਂਦੇ ਨੇ। ਇਹ ਆਗਿਆਕਾਰੀ ਹੈ। ਇਹ ਭਾਈ ਲਹਿਣਾ ਜੀ ਦੇ ਜੀਵਨ ਦੇ ਵਿੱਚੋਂ, ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਜੀਵਨ ਦੇ ਵਿੱਚੋਂ ਇਸ ਗੁਣ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰਨਾ ਸਾਧ ਸੰਗਤ। ਜੇ ਮਨ ਦੀ ਮੱਤ ਤਿਆਗ ਦਈਏ, ਜਿੱਥੇ ਮਨ ਦੀ ਮੱਤ ਆ ਗਈ ਨਾ, ਸੱਚ ਜਾਣਿਓ ਸਫਲਤਾ ਦੇ ਵਿੱਚ ਰੁਕਾਵਟ ਆ ਜਾਏਗੀ। ਕਿਉਂਕਿ ਬਾਣੀ ਦੇ ਵਿੱਚ ਸਤਿਗੁਰਾਂ ਨੇ ਵਾਰ-ਵਾਰ ਕਿਹਾ, ਸਾਡਾ ਫਰਜ਼ ਕੀ ਬਣਦਾ ਹੈ ਕਿ ਐਫਰਟ ਕਰਨਾ ਹੈ, ਕਰਮ ਕਰਨਾ ਹੈ। ਗੀਤਾ ਦੇ ਵਿੱਚ ਵੀ ਇਹੀ ਕਿਹਾ ਗਿਆ ਹੈ ਜੀ, ਜਦੋਂ ਤੁਸੀਂ ਭਗਵਾਨ ਸ਼੍ਰੀ ਕ੍ਰਿਸ਼ਨ ਵੱਲੋਂ ਲਿਖੀ ਗੀਤਾ, ਉਚਾਰੀ ਗੀਤਾ, ਲਿਖੀ ਨਹੀਂ ਉਚਾਰੀ ਗੀਤਾ ਪੜ੍ਹੋਗੇ ਤਾਂ ਉਹਦੇ ਵਿੱਚੋਂ ਹੀ ਤੁਹਾਨੂੰ ਇਹੀ ਗੁਣ ਮਿਲਣਾ ਹੈ ਕਿ ਭਾਈ ਤੂੰ ਕਰਮ ਕਰ, ਫਲ ਦੀ ਇੱਛਾ ਨਾ ਰੱਖ, ਕਰਮ ਕਰੀ ਜਾ। ਤੇ ਸਤਿਗੁਰਾਂ ਨੇ ਕੀ ਕਿਹਾ? ਕਹਿੰਦੇ ਕਿ ਇਹ ਗੱਲ ਤੇਰੇ ਜੀਵਨ ਦੇ ਵਿੱਚ ਹੋਣੀ ਚਾਹੀਦੀ ਹੈ ਕਿ ਮੇਰੇ ਹਰ ਜੀਓ ਸਭ ਕੋ ਤੇਰਾ ਵਸ, ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕੈ, ਜਿਉ ਭਾਵੈ ਤਿਵੈ ਬਖਸ਼। ਇਹਦਾ ਭਾਵ ਕੀ ਬਣਦਾ ਹੈ ਕਿ ਭਾਈ ਤੂੰ ਕਰਮ ਕਰ, ਐਫਰਟ ਕਰ ਆਪਣਾ, ਬਾਕੀ ਫਲ ਦੇਣਾ ਉਸ ਮਾਲਕ ਦੇ ਆਪਣੇ ਹੱਥ ਦੇ ਵਿੱਚ ਹੈ। ਪਰ ਜੇ ਮੈਂ ਕਲੇਮ ਕਰਾਂ ਕਿ ਮੈਂ ਕੰਮ ਕਰ ਰਿਹਾ, ਮੈਨੂੰ ਇਹਦਾ ਫਲ ਮਿਲਣਾ ਹੀ ਮਿਲਣਾ ਚਾਹੀਦਾ, ਇਹ ਮਨ ਮੱਤ ਹੋ ਗਈ, ਮਨ ਮੱਤ ਹੋ ਗਈ, ਮਨ ਹਠ ਹੋ ਗਿਆ। ਇੱਥੇ ਈਗੋ ਆ ਗਈ ਨਾਲ ਕਿ ਮੈਂ ਕਰ ਰਿਹਾ ਤੇ ਮੈਨੂੰ ਇਹਦਾ ਫਲ ਮਿਲਣਾ ਚਾਹੀਦਾ। ਸਤਿਗੁਰੂ ਜੀ ਕਹਿੰਦੇ ਨਹੀਂ, ਰੁਕਾਵਟ ਆ ਜਾਏਗੀ ਜੀਵਨ 'ਚ, ਸਫਲਤਾ ਦੂਰ ਹੋ ਜਾਏਗੀ, ਨਹੀਂ ਪਹੁੰਚ ਪਾਏਗਾ ਉੱਥੋਂ ਤੱਕ ਜਿਸ ਗੋਲ ਨੂੰ ਤੂੰ ਅਚੀਵ ਕਰਨਾ ਚਾਹੁੰਦਾ ਹੈ। ਫਿਰ ਕਰਨਾ ਕੀ ਪੈਣਾ ਹੈ? ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਕੇ ਨਾ ਇਹਨਾਂ ਦੋਨਾਂ ਔਗਣਾਂ ਦਾ ਤਿਆਗ ਕਰਨਾ ਪੈਣਾ ਹੈ। ਇਹਨਾਂ ਦੋਨਾਂ ਔਗਣਾਂ ਦਾ, ਮਨ ਮੱਤ ਪਲੱਸ ਈਗੋ, ਇਹ ਦੋਨੋਂ ਚਲੇ ਜਾਣਗੇ ਤੇ ਫਿਰ ਦਾਤ ਮੰਗਣੀ ਹੈ ਸਤਿਗੁਰਾਂ ਦੇ ਕੋਲੋਂ ਕਿ ਸਤਿਗੁਰੂ ਜੀ ਕਿਰਪਾ ਕਰੋ, ਇਸ ਝੋਲੀ ਦੇ ਵਿੱਚ ਨਾ ਆਪ ਜੀ ਦੇ ਹੁਕਮ ਨੂੰ ਕਮਾਉਣ ਦੀ ਸਮਰੱਥਾ ਬਖਸ਼ਿਸ਼ ਕਰ ਦਿਓ। ਜਦੋਂ ਗੁਰੂ ਚਰਨਾਂ ਦੇ ਵਿੱਚ ਆਣ ਕੇ ਆਪਾਂ ਨਤਮਸਤਕ ਹੋਈਏ ਨਾ, ਮੱਥਾ ਟੇਕੀਏ ਤੇ ਬੇਨਤੀ ਇਹ ਕਰੀਏ ਕਿ ਹੇ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ, ਜਿਸ ਭਾਵਨਾ ਦੇ ਨਾਲ ਤੁਸੀਂ ਆਪਣਾ ਮਸਤਕ ਗੁਰੂ ਚਰਨਾਂ ਦੇ ਵਿੱਚ ਰੱਖਿਆ ਨਾ, ਕਿਤੇ ਉਸ ਤਰੀਕੇ ਦੇ ਨਾਲ ਸਾਨੂੰ ਮੱਥਾ ਟੇਕਣਾ ਆ ਜਾਏ, ਜਿਸ ਭਾਵਨਾ ਨਾਲ। ਕਿਉਂਕਿ ਜੇ ਉਹ ਜਾਚ ਆ ਗਈ ਨਾ ਸਾਧ ਸੰਗਤ, ਸੱਚ ਜਾਣਿਓ ਲੋਕ ਸੁਖੀ ਤੇ ਪਰਲੋਕ ਸੁਹੇਲਾ ਹੋ ਜਾਣਾ। ਦੇਖੋ ਕੈਸੀ ਘਾਲਣਾ ਘਾਲੀ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਪੁੱਛਿਆ ਸਿੱਖਾਂ ਨੇ ਸਵਾਲ ਕੀਤਾ ਕਿ ਸਤਿਗੁਰੂ ਜੀ, ਤੁਸੀਂ ਐਸੀ ਕਿਹੜੀ ਘਾਲਣਾ ਘਾਲੀ ਹੈ ਕਿ ਜਿਸ ਦੇ ਉੱਤੇ ਗੁਰੂ ਨਾਨਕ ਸਾਹਿਬ ਤਰੁੱਠ ਗਏ, ਪ੍ਰਸੰਨ ਹੋ ਗਏ ਤੁਹਾਡੇ ਉੱਤੇ? ਤੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਇੱਕ ਹੀ ਜਵਾਬ ਦਿੱਤਾ, ਕਹਿਣ ਲੱਗੇ, ਭਈ ਜੇ ਜੀਵਨ ਦੇ ਵਿੱਚ ਸਫਲਤਾ ਪ੍ਰਾਪਤ ਕਰਨੀ ਹੈ, ਜੇ ਗੁਰੂ ਦੀ ਖੁਸ਼ੀ ਪ੍ਰਾਪਤ ਕਰਨੀ ਹੈ, ਤੇ ਫਿਰ ਉਹ ਕਰਨਾ ਪਏਗਾ ਜੋ ਗੁਰੂ ਕਹਿੰਦੇ ਨੇ। ਸਤਿਗੁਰਾਂ ਦਾ ਬਚਨ ਆਪਾਂ ਪੜ੍ਹਦੇ ਹਾਂ ਨਾ ਜੀ, ਉਹ ਹੁਕਮਨਾਮਾ ਆਉਂਦਾ ਹੁੰਦਾ ਹੈ, ਹਮ ਅੰਧੁਲੇ ਅੰਧ ਬਿਖੈ ਬਿਖਰਾਤੇ। ਇਸ ਪਾਵਨ ਬਚਨ ਦੀਆਂ ਰਹਾਉ ਵਾਲੀਆਂ ਪੰਕਤੀਆਂ ਪੜ੍ਹਿਓ, ਉੱਥੇ ਕੀ ਕਿਹਾ ਸਤਿਗੁਰੂ ਜੀ ਨੇ? ਪਤਾ ਕੀ ਕਿਹਾ? ਕਹਿੰਦੇ, ਗੁਰ ਸਿੱਖ ਮੀਤ ਚੱਲੋ ਗੁਰ ਚੱਲ। ਜੇ ਮੈਂ ਚਾਹੁੰਦਾ ਕਿ ਮੇਰੇ ਉੱਤੇ ਗੁਰੂ ਦੀ ਖੁਸ਼ੀ ਹੋਵੇ, ਇੱਕ ਹੋਰ ਬਚਨ ਤੁਹਾਨੂੰ ਸਾਰਿਆਂ ਨੂੰ ਉਹ ਪੰਕਤੀ ਯਾਦ ਹੈ, ਸਤਿਗੁਰੂ ਹੋਏ ਦਇਆਲ ਤਾਂ ਸ਼ਰਧਾ ਪੂਰੀ ਹੈ। ਸ਼ਰਧਾ ਪੂਰੀ ਹੈ ਦਾ ਮਤਲਬ ਕੀ ਹੈ? ਕਿ ਮੇਰੇ ਮਨ ਦੀ ਜਿਹੜੀ ਡਿਜ਼ਾਇਰ ਹੈ ਨਾ, ਉਹ ਪੂਰੀ ਹੋ ਜਾਏਗੀ। ਕਦੋਂ? ਜਦੋਂ ਸਤਿਗੁਰ ਹੋਏ ਦਇਆਲ। ਕੰਡੀਸ਼ਨ ਕੀ ਹੈ? ਮੇਰੇ ਮਨ ਦੀ ਡਿਜ਼ਾਇਰ ਫੁੱਲਫਿਲ ਹੋਏਗੀ, ਪਰ ਕਦੋਂ? ਜਦੋਂ ਸਤਿਗੁਰੂ ਜੀ ਦਇਆਲ ਹੋਣਗੇ। ਤੇ ਸਤਿਗੁਰੂ ਜੀ ਦਇਆਲ ਕਦੋਂ ਹੋਣਗੇ? ਜਦੋਂ ਗੁਰਸਿੱਖ ਮੀਤ ਚੱਲੋ ਗੁਰ ਚੱਲ। ਇਹ ਤਿੰਨ ਗੱਲਾਂ ਇਕੱਠੀਆਂ ਹੋਣਗੀਆਂ। ਮੇਰੇ ਮਨ ਦੇ ਵਿੱਚ ਕੁਝ ਮੇਰੀਆਂ ਇੱਛਾਵਾਂ ਨੇ, ਡਿਜ਼ਾਇਰਸ ਨੇ, ਮੈਂ ਸਕਸੈਸ ਪ੍ਰਾਪਤ ਕਰਨਾ ਚਾਹੁੰਦਾ ਵਾਂ ਆਪਣੇ ਜੀਵਨ ਦੇ ਵਿੱਚ। ਜੇ ਉੱਥੋਂ ਤੱਕ ਪਹੁੰਚਣਾ ਹੈ ਤੇ ਫਿਰ ਪਹਿਲਾ ਕੰਮ ਇਹ ਕਰਨਾ ਹੈ ਕਿ ਗੁਰੂ ਦੇ ਦੱਸੇ ਰਾਹ ਦੇ ਉੱਤੇ ਚੱਲਾਂ, ਫਿਰ ਗੁਰੂ ਦੀ ਕਿਰਪਾ ਮੇਰੇ ਉੱਤੇ ਹੋਏਗੀ। ਜਦੋਂ ਗੁਰੂ ਦੀ ਕਿਰਪਾ ਹੋ ਗਈ, ਗੁਰੂ ਪ੍ਰਸੰਨ ਹੋ ਗਏ, ਤੇ ਸੱਚ ਜਾਣਿਓ ਸਾਧ ਸੰਗਤ, ਫਿਰ ਸਫਲ ਹੋਣ ਤੋਂ ਤੁਹਾਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਨਾ ਲਾਸਟ ਪ੍ਰੀਖਿਆ ਲਈ ਭਾਈ ਲਹਿਣਾ ਜੀ ਦੀ, ਬੜੀਆਂ ਪ੍ਰੀਖਿਆਵਾਂ ਲਈਆਂ ਜੀ। ਜਦੋਂ ਸਤਿਗੁਰੂ ਜੀ ਦੀ ਸ਼ਰਨ ਦੇ ਵਿੱਚ ਆਏ ਨਾ, ਤੁਹਾਨੂੰ ਪਤਾ ਹੈ ਮੇਰੇ ਖਿਆਲ ਕਦੋਂ ਆਏ ਸੀ ਸ਼ਰਨ 'ਚ ਭਾਈ ਲਹਿਣਾ ਜੀ? 1532, 1532 ਦੇ ਵਿੱਚ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸ਼ਰਨ ਚ ਆਉਂਦੇ ਨੇ। ਤੇ 7 ਸਾਲ ਦਾ ਸਮਾਂ, ਇਹਨਾਂ 7 ਸਾਲਾਂ ਦੇ ਵਿੱਚ ਕੋਈ ਵਿਰਲਾ ਹੀ ਦਿਨ ਹੋਏਗਾ ਜਿਸ ਦਿਨ ਸਤਿਗੁਰੂ ਜੀ ਨੇ ਕੋਈ ਪ੍ਰੀਖਿਆ ਨਹੀਂ ਲਈ। ਕੋਈ ਵਿਰਲਾ ਦਿਨ ਹੋਏਗਾ ਜਿਸ ਦਿਨ ਸਤਿਗੁਰੂ ਜੀ ਨੇ ਕੋਈ ਐਗਜ਼ਾਮ ਨਹੀਂ ਪਾਇਆ ਭਾਈ ਲਹਿਣਾ ਜੀ ਨੂੰ। ਬਹੁਤ ਪ੍ਰੀਖਿਆਵਾਂ ਲਈਆਂ। ਜਿਹੜੀ ਲਾਸਟ ਹੈ, ਜਿਸ ਪ੍ਰੀਖਿਆ ਤੋਂ ਬਾਅਦ ਸਤਿਗੁਰੂ ਜੀ ਨੇ ਆਪਣੀ ਦਾਤ ਜਿਹੜੀ ਹੈ ਨਾ ਪ੍ਰਮਾਤਮਾ ਵੱਲੋਂ ਮਿਲੀ ਹੋਈ ਸੀ, ਉਹ ਭਾਈ ਲਹਿਣਾ ਜੀ ਦੀ ਝੋਲੀ ਦੇ ਵਿੱਚ ਪਾ ਕੇ ਉਹਨਾਂ ਨੂੰ ਗੁਰੂ ਅੰਗਦ ਬਣਾ ਦਿੱਤਾ। ਪਤਾ ਹੈ ਨਾ ਤੁਹਾਨੂੰ, ਇਤਿਹਾਸ ਕਹਿੰਦਾ ਕਿ ਸਤਿਗੁਰੂ ਜੀ ਨੇ ਨਾ ਬੜਾ ਡਰਾਉਣਾ ਜਿਹਾ ਰੂਪ ਧਾਰਨ ਕੀਤਾ ਤੇ ਹੱਥ ਵਿੱਚ ਕੁੱਤੇ ਪਕੜ ਕੇ ਤੇ ਜੰਗਲ ਵੱਲ ਚਲੇ ਗਏ। ਸਿੱਖ ਪਿੱਛੇ ਤੁਰੇ ਜਾ ਰਹੇ ਨੇ, ਹੈਰਾਨ ਨੇ, ਪਤਾ ਨਹੀਂ ਕੀ ਹੋ ਗਿਆ ਸਤਿਗੁਰੂ ਜੀ ਨੂੰ। ਤੇ ਰਸਤੇ 'ਚ ਜਾਂਦਿਆਂ ਸਤਿਗੁਰੂ ਜੀ ਨੇ ਕੁੱਤੇ ਛੱਡੇ, ਕਈ ਸਿੱਖ ਡਰਦੇ, ਲੰਬਾ ਚੌੜਾ ਇਤਿਹਾਸ। ਅਖੀਰ ਤੇ ਪਿੱਛੇ ਰਹਿ ਜਾਂਦੇ ਨੇ ਕੇਵਲ ਭਾਈ ਲਹਿਣਾ ਜੀ।
ਤੇ ਉੱਥੇ ਫਿਰ ਭਾਈ ਲਹਿਣਾ ਜੀ ਨੂੰ ਗੁਰੂ ਨਾਨਕ ਸਾਹਿਬ ਦਾ ਸਵਾਲ ਹੈ, ਲਹਿਣਿਆ ਸਾਰੇ ਹੀ ਚਲੇ ਗਏ, ਸਾਰੇ ਮੁੜ ਗਏ ਪਿੱਛੇ, ਤੂੰ ਕਿਉਂ ਨਹੀਂ ਗਿਆ? ਜਵਾਬ ਬੜਾ ਕਮਾਲ ਦਾ ਸਾਧ ਸੰਗਤ, ਸਾਰੇ ਹੀ ਮੁੜ ਗਏ ਨੇ ਪਿੱਛੇ, ਤੂੰ ਕਿਉਂ ਨਹੀਂ ਗਿਆ? ਭਾਈ ਲਹਿਣਾ ਜੀ ਨੇ ਹੱਥ ਜੋੜੇ ਤੇ ਅੱਖਾਂ ਨੀਵੀਆਂ ਕੀਤੀਆਂ, ਕਹਿਣ ਲੱਗੇ ਸਤਿਗੁਰੂ ਜੀ ਜਿਹੜੇ ਮੁੜ ਗਏ ਨੇ ਉਹਨਾਂ ਦਾ ਕੋਈ ਟਿਕਾਣਾ ਹੋਏਗਾ, ਮੇਰਾ ਤੇ ਟਿਕਾਣਾ ਹੀ ਤੂੰ ਹੈ, ਮੈਂ ਤੈਨੂੰ ਛੱਡ ਕੇ ਜਾਵਾਂ ਕਿੱਥੇ, ਮੇਰਾ ਤੇ ਟਿਕਾਣਾ। ਹੁਣ ਜਦੋਂ ਇਸ ਤਰੀਕੇ ਦੇ ਨਾਲ ਗੁਰੂ ਹੁਕਮ ਨੂੰ ਕਮਾਇਆ ਜਾਂਦਾ ਹੈ, ਐਸਾ ਕਨੈਕਸ਼ਨ ਗੁਰੂ ਦੇ ਨਾਲ ਜੁੜ ਜਾਂਦਾ ਹੈ ਨਾ ਸਾਧ ਸੰਗਤ, ਫਿਰ ਗੁਰੂ ਤਰੁੱਠ ਕੇ ਨਾ ਉਹ ਦਾਤਾਂ ਵੀ ਦੇ ਦਿੰਦਾ ਹੈ ਜਿਹੜੀਆਂ ਅਸੀਂ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚੀਆਂ ਹੁੰਦੀਆਂ ਨਾ। ਉਹ ਕੁਛ ਸਾਡੇ ਨਾਲ ਹੈਪਨ ਹੋ ਜਾਂਦਾ ਹੈ ਜਿਹਦੇ ਬਾਰੇ ਮੈਂ ਕਦੇ ਉਮੀਦ ਵੀ ਨਹੀਂ ਕੀਤੀ ਹੁੰਦੀ ਕਿ ਇਹ ਮੇਰੇ ਕੋਲ ਦਾਤ ਆਏਗੀ ਜਾਂ ਇਹ ਮੇਰੇ ਜੀਵਨ ਦੇ ਵਿੱਚ ਚੇਂਜ ਆ ਜਾਏਗਾ। ਤੇ ਜਦੋਂ ਇਹ ਜਵਾਬ ਸੁਣਿਆ, ਮੁਰਦਾ ਖਾਣ ਵਾਸਤੇ ਕਿਹਾ, ਸਤਿਗੁਰੂ ਜੀ ਕਿੱਧਰੋਂ ਖਾਵਾਂ? ਕਹਿੰਦੇ ਪੈਰਾਂ ਵੱਲ। ਜਦੋਂ ਚੁੱਕਿਆ ਤੇ ਕੜਾਹ ਪ੍ਰਸ਼ਾਦੀ ਦੇਗ, ਇਵੇਂ ਇਤਿਹਾਸ 'ਚ ਜ਼ਿਕਰ ਮਿਲਦਾ। ਤੇ ਸਤਿਗੁਰੂ ਜੀ ਨੇ ਫਿਰ ਵਾਪਸ ਆ ਕੇ 1539 ਨੂੰ, 1539 ਨੂੰ ਭਾਈ ਲਹਿਣਾ ਜੀ ਨੂੰ ਆਪਣੇ ਸਿੰਘਾਸਨ ਦੇ ਉੱਤੇ ਬਿਰਾਜਮਾਨ ਕਰਕੇ ਗੁਰਗੱਦੀ ਦੀ ਦਾਤ ਜਿਹੜੀ ਹੈ ਉਹਨਾਂ ਨੂੰ ਸੌਂਪ ਦਿੱਤੀ। ਵੈਸੇ ਇਹ ਇਸ਼ਾਰਾ ਨਾ ਗੁਰੂ ਨਾਨਕ ਸਾਹਿਬ ਨੇ ਮੱਚ ਅਰਲੀਅਰ ਕਰ ਦਿੱਤਾ ਸੀ, ਜਦੋਂ ਭਾਈ ਲਹਿਣਾ ਜੀ ਖਡੂਰ ਸਾਹਿਬ ਜਾ ਕੇ ਵਾਪਸ ਆਉਂਦੇ ਨੇ। ਪਹਿਲੀ ਵਾਰ ਆਏ, ਕਰਤਾਰਪੁਰ ਰਹਿ ਕੇ ਸੇਵਾ ਵਿੱਚ ਲੱਗ ਗਏ। ਗੁਰੂ ਸਾਹਿਬ ਨੇ ਭੇਜਿਆ ਕਿ ਜਾਓ ਪਰਿਵਾਰ ਨੂੰ ਮਿਲ ਕੇ ਆਓ। ਮਿਲ ਕੇ ਵਾਪਸ ਆਏ, ਉਹ ਜਿਹੜੀਆਂ ਚਿੱਕੜ ਦੀਆਂ ਪੰਡਾਂ ਸਿਰ ਦੇ ਉੱਤੇ ਚੁੱਕੀਆਂ ਹੋਈਆਂ ਸੀ ਨਾ, ਚੁੱਕ ਕੇ ਜਦੋਂ ਲੈ ਕੇ ਆਉਂਦੇ ਨੇ ਘਰ, ਮਾਤਾ ਸੁਲੱਖਣੀ ਜੀ ਕਹਿੰਦੇ ਤੁਸੀਂ ਇਹਨਾਂ ਦੇ ਬਸਤਰ ਖਰਾਬ ਕਰ ਦਿੱਤੇ ਨੇ, ਚਿੱਕੜ ਦੇ ਨਾਲ ਲਿਬੜ ਗਏ। ਉੱਥੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਕਿ ਕਹਿੰਦੇ ਸੁਲੱਖਣੀਏ, ਇਹ ਚਿੱਕੜ ਨਹੀਂ, ਇਹ ਅਸਲ ਦੇ ਵਿੱਚ ਇਹਨਾਂ ਦੇ ਤਨ ਦੇ ਉੱਤੇ ਕੇਸਰ ਦਾ ਛਿੜਕਾਅ ਕੀਤਾ। ਕਿਉਂ? ਕਿਉਂਕਿ ਇਹਨਾਂ ਨੇ ਸਿਰ ਦੇ ਉੱਤੇ ਪੰਡ ਨਹੀਂ, ਦੀਨ ਦੁਨੀਆ ਦਾ ਛਤਰ ਚੁੱਕਿਆ ਹੋਇਆ ਹੈ। ਇਹ ਇਸ਼ਾਰਾ ਸੀ ਗੁਰੂ ਨਾਨਕ ਸਾਹਿਬ ਦਾ, ਤੇ ਉਸ ਇਸ਼ਾਰੇ ਨੂੰ ਫਿਰ ਸਾਰਥਕ ਰੂਪ, ਐਕਚੁਅਲ ਰੂਪ ਦਿੱਤਾ ਗੁਰੂ ਨਾਨਕ ਸਾਹਿਬ ਨੇ। 1539 ਨੂੰ ਗੁਰਗੱਦੀ ਸੌਂਪ ਦਿੱਤੀ ਤੇ ਲਹਿਣੇ ਤੋਂ ਅੰਗਦ ਬਣਾ ਕੇ ਸਮੁੱਚੀ ਸਿੱਖ ਕੌਮ ਨੂੰ ਗੁਰੂ ਅੰਗਦ ਸਾਹਿਬ ਦੇ ਲੜ ਲਗਾ ਦਿੱਤਾ ਤੇ ਨਾਲ ਹੁਕਮ ਕਰ ਦਿੱਤਾ ਕਿ ਮੇਰੀ ਜਗ੍ਹਾ ਗੁਰੂ ਅੰਗਦ ਨੂੰ ਜਾਣਨਾ, ਇਹਨਾਂ ਵਿੱਚ ਤੇ ਮੇਰੇ ਵਿੱਚ ਫਰਕ ਕੋਈ ਨਹੀਂ। ਉਹੀ ਦਿਨ ਆਪਾਂ ਅੱਜ ਮਨਾ ਰਹੇ ਹਾਂ ਸਾਧ ਸੰਗਤ ਗੁਰਗੱਦੀ ਵਾਲਾ। ਤੇ ਬੇਨਤੀ ਕਰੀਏ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਇਹ ਦਾਤ ਮੰਗ ਲਈਏ ਸਤਿਗੁਰਾਂ ਦੇ ਕੋਲੋਂ ਕਿ ਸਤਿਗੁਰੂ ਜੀ ਸਾਨੂੰ ਕਿਤੇ ਮੱਥਾ ਟੇਕਣ ਦੀ ਜਾਚ ਹੀ ਆ ਜਾਵੇ। ਗੁਰੂ ਕਿਰਪਾ ਕਰੇ ਜੀ। ਸਰਬੱਤ ਸੰਗਤ ਨੂੰ ਸਤਿਗੁਰਾਂ ਦੇ ਪਾਵਨ ਪੁਰਬ ਦੀਆਂ ਮੁਬਾਰਕਾਂ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।